ANTF ਦੇ ASI ਅਤੇ ਉਸ ਦੇ ਨਿੱਜੀ ਸਹਾਇਕ ਨੂੰ ਤਲਵੰਡੀ ਸਾਬੋ ਤੋਂ ਗ੍ਰਿਫਤਾਰ ਕੀਤਾ ਹੈ। ਉਹਨਾਂ ਦੇ ਵਿਰੁੱਧ ਦਰਜ ਕੀਤੇ ਗਏ FIR ਦੇ ਵਿੱਚ ਉਹਨਾਂ ਨੇ ਮੁਲਜ਼ਮਾਂ ਤੋਂ ਲਾਸ਼ ਦੀ ਤਲਾਸ਼ੀ ਲੈਣ ਦੇ ਲਈ ਪੈਸੇ ਅਤੇ ਸੋਨਾ ਦੇਣ ਦੇ ਬਦਲੇ 1,05,000 ਰੁਪਏ ਦੀ ਰਿਸ਼ਵਤ ਲਈ, ਜਿਸ ਦੇ ਕਰਕੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਜੋ ਸੋਨਾ ਹੈਗਾ 5 ਲੱਖ ਦਾ ਸੋਨਾ ਹੈਗਾ ਉਹਨਾਂ ਦਾ, ਬੇਟਿਆਂ ਦਾ ਚੈਨੀਆਂ ਪਾਈਆਂ, ਤਿੰਨ ਬੇਟੇ ਸੀਗੇ, ਚੈਨੀਆਂ ਸੀ ਸੋਨੇ ਦੀਆਂ, ਕੜਾ ਸੀਗਾ, ਉਹ ਕੁਛ ਚਾਂਦੀ ਦਾ ਸੀ ਸਮਾਨ ਗਲ 'ਚ ਪਾਇਆ ਸੀਗਾ ਤੇ ਕੁਛ ਅਮਾਉਂਟ ਸੀ ਇਹਨਾਂ ਦਾ, ਕੱਪੜਾ ਦਾ ਕਾਰੋਬਾਰ ਸ਼ੋਰੂਮ ਦਾ ਇਹਨਾਂ ਦਾ ਆਦੀ ਨਗਦ ਪੇਮੈਂਟ ਸੀਗੀ, ਉਹ ਵੀ ਉਹਨਾਂ ਕੋਲ ਹੈ ਜੀ, 2 ਲੱਖ ਰੁਪਈਆ ਉਹ ਸਭ ਪ੍ਰਸ਼ਾਸਨ ਲੱਗਿਆ ਕਿ
ਅੱਛਾ, ਕੇਸ ਕਦੋਂ ਦਰਜ ਹੋਇਆ ਸੀ? ਕਿਹਦੇ ਕਿਹਦੇ ਖਿਲਾਫ ਕਾਰਵਾਈ?
ਕੇਸ ਦਰਜ ਹੋਇਆ ਪਿਛਲੇ ਐਤਵਾਰ 11 ਤਰੀਕ ਦੀ FIR ਦਰਜ ਕਰੀ ਹੋਈ ਹੈ।
ਕਿਹਦੇ ਕਿਹਦੇ ਖਿਲਾਫ ਕਾਰਵਾਈ?
ਉਹ ਮੇਰੇ ਬੇਟੇ ਦੇ ਖਿਲਾਫ, ਇੱਕ ਇਹਨਾਂ ਦਾ ਬੇਟਾ ਹੈਗਾ, ਇੱਕ ਮੁੰਡਾ ਹੋਰ ਹੈ ਮੇਰੇ ਪਿੰਡ ਦਾ ਮੁੰਡਾ ਗੁਰਪਿਆਰ ਸਿੰਘ, ਅਰਸ਼ਦੀਪ ਸਿੰਘ ਤੇ ਆਪਣਾ ਕਮਲਦੀਪ ਸਿੰਘ।
ਨਾਮ ਦੱਸ ਦਿਓ। ਕੇਸ ਕੀ ਹੋਇਆ ਸੀ?
ਕੇਸ ਇਹਨਾਂ ਨੇ 506 ਗ੍ਰਾਮ ਚਿੱਟਾ ਪਾਤਾ ਜੀ, ਇਹਨਾਂ ਨੇ ਜਾਇਜ਼ ਪਾਇਆ, ਪਲਾਨ ਕਰਕੇ ਪਾਇਆ ਸਾਰਾ ਕੁਛ ਇਹਨਾਂ ਦਾ।
ਕਿਸ ਤਰ੍ਹਾਂ ਵਿਜੀਲੈਂਸ ਦੀ ਕਾਰਵਾਈ ਨੂੰ ਕਿਸ ਤਰ੍ਹਾਂ?
ਬਹੁਤ ਵਧੀਆ ਜੀ, ਇਹਨਾਂ ਦਾ ਬਹੁਤ ਸ਼ੁਕਰ ਹੈ ਜੀ, ਇਹਨਾਂ ਦਾ ਪਰਮਾਤਮਾ ਦਾ ਇਹਨਾਂ ਬਹੁਤ ਵਧੀਆ ਧੰਨਵਾਦ ਕਰਦੇ ਹਾਂ।
ਨੇ ਇੱਕ ਜਾਲੀ ਸਾਜ਼ਿਸ਼ ਰਚ ਕੇ ਸਾਡੇ ਬੱਚਿਆਂ ਨੂੰ ਤਖਤ ਸਾਹਿਬ ਤੇ ਮੱਥਾ ਟੇਕਣ ਆਇਆਂ ਨੂੰ ਮੱਥਾ ਟੇਕ ਕੇ ਵਾਪਸ ਜਾਂਦੇ ਸੀਗੇ, ਰਾਸਤੇ 'ਚ ਰੁਕ ਕੇ ਪੀਜ਼ਾ ਹੱਟ ਤੇ ਪੀਜ਼ਾ ਖਾਣ ਲੱਗੇ। ਉੱਥੇ ਇਹਨਾਂ ਨੇ ਟਾਰਗੇਟ ਪਲਾਨ ਕਰਕੇ ਸਾਡੇ ਬੱਚਿਆਂ ਨੂੰ ਨਜਾਇਜ਼ ਤੌਰ ਤੇ 506 ਗ੍ਰਾਮ ਚਿੱਟੇ ਦੇ ਕੇਸ ਦੇ ਵਿੱਚ ਇਨਵੋਲਵ ਕੀਤਾ। ਬਾਅਦ ਦੇ ਵਿੱਚ ਇਹਨਾਂ ਨੇ ਕੀ ਕੀਤਾ, ਉਹ ਬੱਚਿਆਂ ਦਾ ਰਿਮਾਂਡ ਵੀ ਲਿਆ, ਉਹਨਾਂ ਦੇ ਡੋਪ ਟੈਸਟ ਵੀ ਕਰਾਏ, ਜਿਨ੍ਹਾਂ ਦੀ ਕਿ ਰਿਪੋਰਟ ਵੀ ਜ਼ੀਰੋ ਆਈ। ਫਿਰ ਮੇਜਰ ਸਿੰਘ ਨੇ ਮੇਰੇ ਨਾਲ ਸੰਪਰਕ ਕੀਤਾ।
ਅੱਛਾ, ਲੇਟੈਸਟ ਮਾਮਲਾ ਕੀ ਹੋਇਆ ਜਿਹੜਾ ਤੁਹਾਡਾ ਸੋਨਾ ਪਿਆ ਸੀ, ਸਮਾਨ ਪਿਆ ਸੀ, ਉਹਦੇ ਬਦਲੇ ਕਿੰਨੇ ਪੈਸੇ ਮੰਗਦਾ ਸੀ?
2 ਲੱਖ ਰੁਪਈਆ ਮੇਜਰ ਸਿੰਘ ਨੇ ਅਜੈਬ ਸਿੰਘ ਸਰਪੰਚ ਰਾਏਪੁਰ ਤੋਂ ਮੰਗਿਆ, 1.25 ਲੱਖ ਰੁਪਈਆ ਮੇਰੇ ਨਾਲ, ਮੇਰੇ ਕੋਲ ਵੀਡੀਓ ਰਿਕਾਰਡਿੰਗ ਹੈ।
ਤਾਂ ਉਹ ਬੰਦਾ ਦੇਣਾ ਨਹੀਂ ਸੀ ਚਾਹੁੰਦਾ, ਉਹਨੇ ਸਾਡੇ ਕੋਲ ਅਪਰੋਚ ਕੀਤਾ ਅਜੈਬ ਸਿੰਘ ਮਦਈ ਨੇ। ਤਾਂ ਅਸੀਂ ਜਿਹੜਾ ਉੱਥੇ ਮੌਕੇ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਦੇ ਤੇ ਟਰੈਪ ਲਾਇਆ ਤੇ ਟਰੈਪ ਦੇ ਵਿੱਚ ਜਿਹੜਾ ਪ੍ਰਾਈਵੇਟ ਵਿਅਕਤੀ ਰਾਮ ਸਿੰਘ ਸੀਗਾ, ਉਹਨੂੰ ਮੌਕੇ ਤੇ ਅਸੀਂ 1,05,000 ਦੀ ਰਾਸ਼ੀ ਨਾਲ ਰੈੱਡ ਹੈਂਡਡ ਰਾਉਂਡ ਅਪ ਕੀਤਾ ਹੈਗਾ। ਤੇ ਤੁਰੰਤ ਹੀ ਸਾਨੂੰ ਪਤਾ ਲੱਗਿਆ ਵੀ ਜਿਹੜਾ ਮੇਜਰ ਸਿੰਘ ਆ ਉਹ ਵੀ ਆ, ਉਸੇ ਟਾਈਮ ਅਸੀਂ ਕਾਰਵਾਈ ਕਰਦੇ ਹੋਏ ਜਿਹੜਾ ਮੇਜਰ ਸਿੰਘ ਨੂੰ ਉਹਦੇ ਘਰੋਂ ਰਾਉਂਡ ਅਪ ਕੀਤਾ ਗਿਆ।
ਜੀ, ਇਹ ਅਸਲ ਤੈਨਾਤ ਕਿੱਥੇ ਸਰ?
ਇਹ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਵਿੱਚ ਇੱਥੇ Bathinda ਤੇ ਮਾਨਸਾ ਦੇ ਵਿੱਚ ਇਹਨੂੰ ਕਾਰਵਾਈ ਕਰਨ ਦੇ ਅਧਿਕਾਰ ਨੇਗੇ, ਇੱਥੇ ਪੋਸਟਡ ਹੈ ਜੀ।
ਪ੍ਰਾਈਵੇਟ ਬੰਦੇ ਕੀ ਲਿੰਕ ਹੈ ਜੀ ਤੋਂ ਪੈਸੇ ਮਿਲਣ ਨਾਲ?
ਪ੍ਰਾਈਵੇਟ ਵਿਅਕਤੀ ਜਿਹੜਾ ਹੈਗਾ, ਇਹਨਾਂ ਦੇ ਨਾਲ ਡਰਾਈਵਰ ਹੈਗਾ, ਕਈ ਕੇਸਾਂ ਦੇ ਵਿੱਚ ਗਵਾਹ ਵੀ ਹੈ ਤੇ ਬਾਕੀ ਡੀਪਲੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਇਹਦਾ ਕੀ ਲਿੰਕ ਹੈਗਾ ਇਹਦੇ ਨਾਲ।
ਆਈਓ ਆਪ ਸੀ ਇਸ ਕੇਸ?
ਇਹ ਗੁਰਪਿਆਰ ਸਿੰਘ ਵਾਲੇ ਕੇਸ ਦੇ ਵਿੱਚ ASI major Singh IO ਹੈਗਾ। ਉਸ ਕੇਸ ਦੇ ਵਿੱਚ ਇਹਨਾਂ ਨੇ ਜਿਹੜਾ ਪੈਸਾ ਰੱਖਿਆ ਸੀਗਾ ਉਹਦੇ ਸੰਬੰਧ ਜਿਹੜਾ ਗੋਲਡ ਰੱਖਿਆ ਹੈਗਾ ਜਾਂ ਕੋਈ ਹੋਰ ਚੀਜ਼, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਕਿੰਨਾ ਗੋਲਡ ਸੀਗਾ, ਕਿੰਨੇ ਗੋਲਡ ਦਾ ਵਿੱਚ ਇਹਨੂੰ ਵਾਪਸ ਕਰਨ ਦਾ ਕੀ ਲੈ ਰਹੇ ਸੀ।